ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈਗਾ 7 ਮੀਟਰ। ਜਿਹੜਾ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਚੋਂ ਲਿਆ ਕੇ ਉਸ ਨੂੰ ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਜਿਹੜਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਖਿੱਚ ਕੇ ਇਹ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇੱਕ ਤੋਂ ਜਿਹੜਾ ਲੜ ਨੂੰ ਫੋਲਡ ਕਰਕੇ ਲੜ ਨੂੰ ਜਿਹੜਾ ਇੱਕ ਵਾਰ ਫੇਰ ਜਿਹੜਾ ਮੂਹਰੋਂ ਫੋਲਡ ਕਰ ਦੇਣਾ ਹੈ। ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਮੋਟਾਈ ਦੇ ਵਿੱਚ ਕਰਕੇ ਜਿਹੜਾ ਉਸ ਲੜ ਨੂੰ ਜਿਹੜਾ ਲਗਾਉਣਾ ਹੈ। ਜਿੰਨੇ ਵੀ ਤੁਹਾਡੇ ਲੜ ਦੇ ਵਿੱਚ ਜਿਹੜੇ ਵਲ ਹੋਣਗੇ, ਤੁਸੀਂ ਜਿਹੜੇ ਸਾਰੇ ਜਿਹੜੇ ਕੱਢ ਲੈਣੇ ਹਨ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਤੁਸੀਂ ਬੈਕ ਤੱਕ ਇਸ ਲੜ ਨੂੰ ਜਿਹੜਾ ਲਗਾਉਣਾ ਹੈ। ਚੰਗੀ ਤਰ੍ਹਾਂ ਉੱਤੋਂ ਜਿਹੜਾ ਅੱਗੇ ਲੜ ਨੂੰ ਜਿਹੜਾ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜਾ ਤੁਸੀਂ ਹਲਕਾ ਜਿਹੜਾ ਤੁਸੀਂ ਕੱਪੜਾ ਪਾ ਲੈਣਾ ਹੈ। ਜੇਕਰ ਤੁਹਾਡੇ ਲੜ ਦੇ ਵਿੱਚ ਡੂੰਘਾ ਪੈਂਦਾ ਹੈ, ਤੁਸੀਂ ਕਰਕੇ ਉਸ ਲੜ ਦੇ ਵਿੱਚ ਜਿਹੜਾ ਕੱਪੜਾ ਪਾ ਸਕਦੇ ਹੋ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਬੈਕ ਤੱਕ ਉਸ ਲੜ ਨੂੰ ਜਿਹੜਾ ਲਗਾਉਣਾ ਹੈ। ਉਸ ਲੜ ਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਸਾਰੇ ਲੜ ਨੂੰ ਜਿਹੜਾ ਸਾਫ਼ ਕਰਕੇ ਉਸ ਲੜ ਨੂੰ ਜਿਹੜਾ ਬੈਕ ਤੱਕ ਉਸ ਲੜ ਨੂੰ ਜਿੰਨੇ ਵੀ ਤੁਹਾਡੇ ਲੜ ਦੇ ਵਿੱਚ ਜਿਹੜੇ ਵਲ ਹੋਣਗੇ ਤੁਸੀਂ ਕੱਢ ਕੇ ਜਿਹੜਾ ਉਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਇੱਕ ਹਲਕਾ ਜਿਹੜਾ ਕੱਪੜਾ ਉਹਨੇ ਅੰਦਰ ਫੋਲਡ ਕਰ ਦੇਣਾ ਹੈ। ਅੰਦਰ ਫੋਲਡ ਕਰਨ ਤੋਂ ਬਾਅਦ ਤੁਸੀਂ ਅੰਗੂਠੇ ਦੀ ਮਦਦ ਨਾਲ ਜਿਹੜਾ ਇੱਕ ਲੜ ਨੂੰ ਫੋਲਡ, ਇੱਕ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇੱਕ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਹਲਕਾ ਖਿੱਚ ਕੇ ਤੁਸੀਂ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਹਲਕਾ ਖਿੱਚ ਲੈਣਾ ਹੈ। ਖਿੱਚਣ ਤੋਂ ਬਾਅਦ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਇੱਕ ਤੋਂ ਫੋਲਡ ਕਰਕੇ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਹੈ। ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਲੜ ਜਿਹੜਾ ਮੋਟਾਈ ਆ ਤੁਸੀਂ ਕਰ ਲੈਣੀ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਉਸ ਲੜ ਨੂੰ ਜਿਹੜਾ ਬੈਕ ਤੱਕ ਉਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਹੁਣ ਜਿਸ ਤਰ੍ਹਾਂ ਤੁਸੀਂ ਦੂਸਰਾ ਲੜ ਲਗਾਇਆ ਸੀ, ਉਸੇ ਤਰ੍ਹਾਂ ਜਿਹੜਾ ਤੁਸੀਂ ਅਗਲਾ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਤੁਸੀਂ ਅੰਗੂਠੇ ਦੀ ਮਦਦ ਨਾਲ ਜਿਹੜਾ ਫੋਲਡ ਕਰ ਦੇਣਾ ਹੈ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਗਰ ਤੋਂ ਫੋਲਡ ਕਰ ਦੇਣਾ ਹੈ। ਉੱਤੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਤੁਸੀਂ ਡਬਲ ਜਿਹੜਾ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਤੁਸੀਂ ਸਾਫ਼ ਕਰਕੇ ਜਿਹੜਾ ਲਗਾਉਣਾ ਹੈ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜ ਹੈਗਾ ਤੁਸੀਂ ਫੇਰ ਲੈਣਾ ਹੈ।
ਸਾਰੇ ਲੜਾਂ ਦੇ ਵਿੱਚ ਜਿਹੜਾ ਤੁਸੀਂ ਬਾਜ ਉਹ ਚੰਗੀ ਤਰ੍ਹਾਂ ਜਿਹੜਾ ਤੁਸੀਂ ਫੇਰਨਾ ਹੈ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਜਿੰਨੇ ਵੀ ਤੁਹਾਡੇ ਬੈਕ ਤੱਕ ਜਿਹੜੇ ਵਾਲ ਹੋਣਗੇ, ਤੁਸੀਂ ਜਿਹੜੇ ਕੱਢ ਕੇ ਜਿਹੜਾ ਇਸ ਲੜ ਨੂੰ ਬੈਕ ਤੱਕ ਜਿਹੜਾ ਸਾਫ਼ ਕਰਕੇ ਜਿਹੜਾ ਇਸ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਤੀਸਰੇ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਬਾਜ ਫੇਰ ਕੇ ਜਿੰਨੇ ਵੀ ਤੁਹਾਡੇ ਲੜ ਦੇ ਵਿੱਚ ਵਾਲ ਹੋਣਗੇ, ਉਹ ਤੁਸੀਂ ਨੇ ਕੱਢ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਜਿਹੜਾ ਇੱਕ ਤੋਂ ਜਿਹੜਾ ਉਤਲਾ ਪੇਚਾ ਬਣਾ ਕੇ ਇਸ ਲੜ ਨੂੰ ਜਿਹੜਾ ਤੁਸੀਂ ਇੱਕ ਵਾਰ ਫੋਲਡ ਕਰ ਦੇਣਾ ਹੈ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਇੱਕ ਵਾਰ ਦੁਬਾਰਾ ਫਿਰ ਡਬਲ ਫੋਲਡ ਕਰਕੇ ਜਿਹੜਾ ਉਸ ਲੜ ਨੂੰ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਾਫ਼ ਕਰ ਦੇਣਾ ਹੈ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਸਾਫ਼ ਕਰਕੇ ਉਸ ਦੇ ਵਿੱਚ ਜਿਹੜਾ ਬਾਜ ਤੁਸੀਂ ਜਿਹੜਾ ਫੇਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜਾ ਬਾਜ ਤੁਸੀਂ ਬੈਕ ਤੱਕ ਫੇਰ ਕੇ ਲੜ ਦੇ ਵਿੱਚ ਜਿੰਨੇ ਵੀ ਜਿਹੜੇ ਤੁਹਾਡੇ ਵਾਲ ਨੇ, ਉਹ ਤੁਸੀਂ ਜਿਹੜੇ ਕੱਢ ਲੈਣੇ ਹਨ। ਜਿਹੜੀ ਤੁਹਾਡੀ ਉੱਤੋਂ ਸ਼ੇਪ ਆ ਜਿਹੜੀ ਤੁਸੀਂ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ। ਸਾਫ਼ ਕਰਕੇ ਜਿਹੜਾ ਇਸ ਲੜ ਨੂੰ ਜਿਹੜਾ ਤੁਸੀਂ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਇੱਕ ਵਾਰ ਫੇਰ ਤੋਂ ਜਿਹੜਾ ਬਾਜ ਫੇਰ ਕੇ ਇਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਜਿਹੜੇ ਵਾਲ ਹੋਣਗੇ, ਤੁਸੀਂ ਕੱਢ ਲੈਣੇ ਹਨ। ਤੇ ਜਿਹੜੇ ਨੋਕ ਦੇ ਕੋਲ ਜਿਹੜੇ ਤੁਹਾਡੇ ਲੜ ਬਾਹਰ ਨਿਕਲੇ ਹੋਣਗੇ, ਜਿਹੜਾ ਲੜ ਮੋੜੇ ਹੋਏ ਦੀਂਹਦੇ ਹੋਣਗੇ, ਤੁਸੀਂ ਨੇ ਉਹ ਲੜ ਨੂੰ ਜਿਹੜੇ ਹਲਕੇ ਅੰਦਰ ਕਰ ਦੇਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਅੰਗੂਠੇ ਦੀ ਮਦਦ ਦੇ ਨਾਲ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਤੁਸੀਂ ਜਿਹੜਾ ਸਾਫ਼ ਕਰ ਦੇਣਾ ਹੈ। ਸਾਫ਼ ਕਰਨ ਤੋਂ ਬਾਅਦ ਲੜ ਨੂੰ ਇੱਕ ਵਾਰ ਤੋਂ ਫੋਲਡ ਕਰਕੇ ਇਸ ਲੜ ਨੂੰ ਨਾ ਇੱਕ ਵਾਰ ਫੇਰ ਮੂਹਰੋਂ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਤੁਸੀਂ ਜਿਹੜਾ ਬੈਕ ਤੱਕ ਉੱਤੋਂ ਜਿਹੜਾ ਇੱਕ ਵਾਰ ਉੱਤੋਂ ਜਿਹੜਾ ਤੁਸੀਂ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਤੁਸੀਂ ਸਾਫ਼ ਕਰਕੇ ਜਿਹੜਾ ਬੈਕ ਤੱਕ ਇਸ ਲੜ ਨੂੰ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਜਿਹੜੇ, ਉਹ ਤੁਸੀਂ ਨੇ ਕੱਢ ਲੈਣੇ ਹਨ। ਲੜ ਨੂੰ ਜਿਹੜਾ ਬੈਕ ਤੱਕ ਤੁਸੀਂ ਜਿਹੜਾ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ।
ਸਾਰੇ ਲੜ ਦੇ ਵਿੱਚ ਉਹਨੇ ਚੰਗੀ ਤਰ੍ਹਾਂ ਜਿਹੜਾ ਬਾਜ ਆ ਤੁਸੀਂ ਜਿਹੜਾ ਫੇਰ ਲੈਣਾ ਹੈ। ਜਿਹੜੀ ਤੁਹਾਡੀ ਉੱਤੋਂ ਸ਼ੇਪ ਹੈ ਜਿਹੜੀ ਤੁਹਾਨੂੰ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਸਾਰੇ ਲੜ ਦੇ ਵਿੱਚ ਜਿਹੜਾ ਬਾਜ ਆ ਤੁਸੀਂ ਜਿਹੜਾ ਫੇਰ ਕੇ ਇਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਜਿਹੜਾ ਇਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਕੱਢ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੋਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਜਿਹੜੇ ਤੁਸੀਂ ਕੱਢ ਲੈਣੇ ਹਨ। ਵਾਲ ਕੱਢਣ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਤੁਸੀਂ ਸਾਫ਼ ਕਰ ਲੈਣਾ ਹੈ। ਜਿਹੜੇ ਵੀਰਾਂ ਸਾਡੇ YouTube channel ਤੇ Facebook page ਨੂੰ ਫੋਲੋ ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨਾ। ਇਸ ਲੜ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਅੱਗਾ ਜਿਹੜਾ ਉੱਤੋਂ ਫੋਲਡ ਕਰ ਦੇਣਾ ਹੈ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਤੋਂ ਜਿਹੜਾ ਤੁਸੀਂ ਫਿਰ ਤੋਂ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਉੱਤੋਂ ਫੋਲਡ ਕਰਨ ਤੋਂ ਬਾਅਦ ਲੜ ਦੇ ਵਿੱਚ ਜਿਹੜਾ ਅੱਗਾ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਜਿਹੜਾ ਲੜ ਦੇ ਵਿੱਚ ਜਿਹੜੇ ਤੁਹਾਡੇ ਸਾਰੇ ਲੜ ਨੇ ਵਾਲ ਨੇ ਉਹ ਤੁਸੀਂ ਕੱਢ ਲੈਣੇ ਹਨ। ਬੈਕ ਤੱਕ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਤੁਸੀਂ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜ ਆ ਫੇਰ ਲੈਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਇਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਉਹ ਤੁਸੀਂ ਕੱਢ ਦੇਣੇ ਹਨ। ਸਾਰੇ ਲੜਾਂ ਦੇ ਵਿੱਚ ਜਿਹੜਾ ਤੁਸੀਂ ਬਾਜ ਆ ਉਹ ਤੁਸੀਂ ਚੰਗੀ ਤਰ੍ਹਾਂ ਜਿਹੜਾ ਫੇਰ ਦੇਣਾ ਹੈ। ਐਨ ਇਸ ਲੜ ਦੇ ਵਿੱਚ ਜਿਹੜੀ ਚੰਗੀ ਤਰ੍ਹਾਂ ਤੁਸੀਂ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਬੈਕ ਤੱਕ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਉੱਤਲੇ ਪੇਚਾਂ ਦਾ ਜਿਹੜਾ ਤੁਸੀਂ ਫਾਸਲਾ ਜਿਹੜਾ ਇੱਕੋ ਜਿਹਾ ਰੱਖਣਾ ਹੈ। ਚੰਗੀ ਤਰ੍ਹਾਂ ਉਤਲੇ ਪੇਚ ਵੀ ਜਿਹੜਾ ਫਾਸਲਾ ਉਹਨਾਂ ਦਾ ਵੀ ਜਿਹੜਾ ਸੈੱਟ ਕਰ ਲੈਣਾ ਹੈ। ਜਿਹੜਾ ਤੁਹਾਡਾ ਛੇਵਾਂ ਲੜ ਸੀ ਉਹਦੇ ਵਿੱਚ ਜਿਹੜਾ ਬਾਜ ਤੁਸੀਂ ਫੇਰ ਲੈਣਾ ਹੈ। ਚੰਗੀ ਤਰ੍ਹਾਂ ਤੁਸੀਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਤੁਸੀਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਫੇਰ ਦੇਣਾ ਹੈ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਤੁਸੀਂ ਕੜਾ ਜਿਹੜੇ ਤੁਹਾਡੇ ਛੇਵੇਂ ਲੜ ਦੇ ਵਿੱਚ ਜਿਹੜੇ ਵਲ ਹੋਣਗੇ ਉਹ ਤੁਸੀਂ ਨੇ ਜਿਹੜੇ ਸਾਰੇ ਲੜ ਵਲ ਨੇ ਜਿਹੜੇ ਖਿੱਚ ਕੇ ਤੁਸੀਂ ਜਿਹੜੇ ਸੈੱਟ ਥੱਲੇ ਖਿੱਚ ਲੈਣੇ ਹਨ। ਖਿੱਚਣ ਤੋਂ ਬਾਅਦ ਜਿਹੜਾ ਤੁਹਾਨੂੰ ਕਲਗੀ ਲੜ ਲਗਾਉਣਾ ਹੈ, ਇੱਕ ਪੱਲਾ ਥੱਲੇ ਨੂੰ ਫੋਲਡ ਕਰਕੇ ਉਤਲਾ ਅਤੇ ਥੱਲੜਾ ਪੱਲਾ ਉੱਤੇ ਨੂੰ ਫੋਲਡ ਕਰ ਦੇਣਾ ਹੈ। ਉੱਤੇ ਨੂੰ ਫੋਲਡ ਕਰਨ ਤੋਂ ਬਾਅਦ ਉਸ ਲੜ ਦੇ ਵਿੱਚ ਵੀ ਜਿਹੜੇ ਤੁਹਾਨੂੰ ਜਿੰਨੇ ਵੀ ਤੁਹਾਡੇ ਵਲ ਹੋਣਗੇ ਉਹ ਤੁਸੀਂ ਜਿਹੜੇ ਸਾਰੇ ਜਿਹੜੇ ਕੱਢ ਦੇਣੇ ਹਨ।
ਇੱਕ ਜਿਹੜਾ ਤੋਂ ਜਿਹੜਾ ਤੁਹਾਨੂੰ ਲੜ ਨੂੰ ਇੱਕ ਵਾਰ ਖਿੱਚ ਕੇ ਉੱਪਰ ਤੋਂ ਜਿਹੜਾ ਅੰਦਰ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਅੰਦਰ ਨੂੰ ਫੋਲਡ ਕਰਨ ਤੋਂ ਬਾਅਦ ਜਿਹੜੇ ਤੁਹਾਡੇ ਵਾਲ ਨੇ ਉਹ ਚੰਗੀ ਤਰ੍ਹਾਂ ਜਿਹੜੇ ਨਿਕਲ ਜਾਣਗੇ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਸਫਾਈ ਜਿਹੜੀ ਕਰ ਲੈਣੀ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਸਾਰੇ ਲੜ ਦੇ ਵਿੱਚ ਜਿਹੜੇ ਤੁਹਾਡੇ ਵਾਲ ਹੋਣਗੇ ਬੈਕ ਤੱਕ, ਉਹ ਤੁਸੀਂ ਜਿਹੜੇ ਸਾਰੇ ਕੱਢ ਦੇਣੇ ਹਨ। ਇੱਕ ਵਾਰ ਤੁਸੀਂ ਬਾਲ ਦੀ ਮਦਦ ਨਾਲ ਛੇਵੇਂ ਲੜ ਦੇ ਵਿੱਚ ਜਿਹੜੇ ਜਿੰਨੇ ਵੀ ਵਾਲ ਹੋਣਗੇ, ਤੁਸੀਂ ਬਾਲ ਦੀ ਮਦਦ ਨਾਲ ਜਿਹੜੇ ਕੱਢ ਦੇਣੇ ਹਨ। ਜਿਹੜਾ ਇਹ ਕਲਗੀ ਲੜ ਲਗਾਉਣਾ ਹੈ, ਪੱਗ ਪੈਨ ਦੇ ਇਸ ਲੜ ਨੂੰ ਜਿਹੜਾ ਪੱਗ ਪੈਨ ਦੇ ਥੱਲੇ 'ਚ ਲਿਆਉਣਾ ਹੈ। ਜੇਕਰ ਤੁਹਾਨੂੰ ਬਿਨਾਂ ਪੱਗ ਪੈਨ ਤੋਂ ਲਾਉਣਾ ਲੜ ਔਖਾ ਲੱਗਦਾ ਹੈ, ਤੁਸੀਂ ਉਸ ਲੜ ਦੇ ਵਿੱਚ ਜਿਹੜਾ ਪਹਿਲਾਂ ਤੁਸੀਂ ਪੱਗ ਪੈਨ ਲਗਾ ਸਕਦੇ ਹੋ। ਛੇਵੇਂ ਲੜ ਦੇ ਵਿੱਚ ਜਿਹੜਾ ਤੁਸੀਂ ਪੱਗ ਪੈਨ ਲਗਾਉਣਾ ਹੈ, ਨੱਕ ਦੀ ਸੇਧ ਦੇ ਵਿੱਚ ਜਿਹੜਾ ਉਹਨੇ ਪੱਗ ਪੈਨ ਜਿਹੜਾ ਲਗਾਉਣਾ ਹੈ। ਪੱਗ ਪੈਨ ਨੱਕ ਦੀ ਸੇਧ 'ਚ ਲਗਾ ਕੇ ਉਸ ਲੜ ਨੂੰ ਜਿਹੜਾ ਪੱਗ ਪੈਨ ਦੇ ਥੱਲੇ 'ਚ ਲਿਆ ਕੇ ਜਿਹੜਾ ਉਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ, ਉਸਨੂੰ ਜਿਹੜਾ ਵਿੱਚ ਜਿਹੜਾ ਵਾਲ ਨੇ ਤੁਸੀਂ ਜਿਹੜਾ ਕੱਢ ਦੇਣੇ ਹਨ। ਪੱਗ ਪੈਨ ਦੇ ਥੱਲੇ 'ਚ ਲਿਆ ਕੇ ਉਸਨੂੰ ਜਿਹੜਾ ਸੱਜੇ ਪਾਸੇ ਵੱਲ ਘੁਮਾ ਕੇ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਬੈਕ 'ਤੇ ਦੱਬ ਦੇਣਾ ਹੈ। ਚੱਲ ਜਿਹੜੇ ਤੁਹਾਡੀ ਸ਼ੇਪ ਆ ਤੁਸੀਂ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ। ਜਿਹੜਾ ਤੁਹਾਡਾ ਕਲਗੀ ਲੜ ਉਸਨੂੰ ਜਿਹੜਾ ਸਮਾਰ ਕੇ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚ ਜਿਹੜਾ ਪਹਿਲੇ ਲੜ ਲਗਾਇਆ ਸੀ, ਉਸ ਲੜ ਨੂੰ ਜਿਹੜਾ ਖਿੱਚ ਕੇ ਪੂਰੇ ਸਿਰ ਦੇ ਉੱਤੇ ਜਿਹੜਾ ਕਵਰ ਕਰ ਦੇਣਾ ਹੈ। ਕਵਰ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਮੂੰਹ ਵਾਲਾ ਲੜ ਸੀ, ਉਸ ਲੜ ਨੂੰ ਜਿਹੜਾ ਖਿੱਚ ਦੇਣਾ ਹੈ। ਖਿੱਚਣ ਤੋਂ ਬਾਅਦ ਉਸ ਲੜ ਨੂੰ ਜਿਹੜਾ ਉਂਗਲਾਂ ਦੇ ਨਾਲ ਜਿਹੜਾ ਸਿਰ ਆ ਤੁਹਾਡਾ ਜਿਹੜਾ ਚੰਗੀ ਤਰ੍ਹਾਂ ਢੱਕ ਦੇਣਾ ਹੈ। ਜੇਕਰ ਤੁਹਾਡਾ ਲੜ ਫਿਰ ਵੀ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜ ਫੇਰ ਕੇ ਉਸ ਨੂੰ ਜਿਹੜਾ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਿਰ ਨੂੰ ਜਿਹੜਾ ਟਾਈਟ ਕਰ ਦੇਣਾ ਹੈ। ਜਿਹੜਾ ਤੁਸੀਂ ਪਿਛਲਾ ਲੜ ਲਗਾਉਣਾ ਹੈ, ਉਸ ਨੂੰ ਜਿਹੜਾ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਬੈਕ 'ਤੇ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ।